Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਇੱਕ ਸਰਚ ਅਭਿਆਨ ਚਲਾਇਆ ਗਿਆ, ਜਿਸ ਤਹਿਤ ਮਾੜੇ ਅਨਸਰਾਂ ਤੇ ਨਜ਼ਰ ਰੱਖਣ ਲਈ ਅਤੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਉਸ ਦੇ ਮੱਦੇਨਜ਼ਰ ਰੱਖਦੇ ਅੱਜ ਬਠਿੰਡਾ ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਸਰਚ ਅਭਿਆਨ ਚਲਾਇਆ ਗਿਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
Welcome to Bathinda Station. May I have your attention, please? Five, nine, seven, two, zero, Bathinda, Suratgarh.
ਦੇਖੀ ਸਰ ਮਾੜਾ ਵੀ ਪਾਸੇ।
ਅ, ਜੋ ਕਿ ਅਰਜੁਨ ਨਗਰ ਦੇ ਰਹਿਣ ਵਾਲੇ ਨੇ ਤੇ ਇਹ ਕੱਲ ਈਵਨਿੰਗ ਜਿਹੜਾ ਸੀਗਾ ਆਪਣੇ ਅ, ਕੰਮ ਤੇ ਗਏ ਸੀਗੇ, ਉਸ ਤੋਂ ਬਾਅਦ ਘਰ ਨਹੀਂ ਵਾਪਸ ਪਰਤੇ ਸੀਗੇ। ਸੋ ਅੱਜ ਜਿਹੜੀ ਸੀਗੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਇਸ ਠੰਡੀ ਸੜਕ ਦੇ ਉੱਤੇ ਏਰੀਆ ਤੋਂ ਮਿਲੀ ਹੈ, ਜਿਸ ਸੰਬੰਧ ਵਿੱਚ ਸਾਡੀ ਪੁਲਿਸ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹਨ, ਜਿਸ ਦੇ ਵਿੱਚ ਐਸਪੀਡੀ ਸਾਹਿਬ, C I A incharge, S H O Canal Colony, D S P City one ਦੀ ਵੱਖ-ਵੱਖ ਟੀਮਾਂ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਅਸੀਂ ਇਸ ਕੇਸ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ ਅੰਡਰ ਸੈਕਸ਼ਨ ਆਫ ਮਰਡਰ ਦੇ ਤਹਿਤ, ਅ, ਕਿਉਂਕਿ ਜਿਹੜੀ ਲੜਕੀ ਹੈਗੀ ਹੈ, ਜਿਹੜੇ ਮੁੱਢਲੀ ਕ੍ਰਾਈਮ ਸੀਨ ਤੋਂ ਇਹ ਪਾਇਆ ਗਿਆ ਕਿ ਜਿਹੜੀ ਲੜਕੀ ਰਿਤਿਕਾ ਗੋਇਲ ਹੈ, ਇਸ ਦਾ ਜਿਹੜਾ ਕਤਲ ਕੀਤਾ ਗਿਆ ਤੇ ਇਸ ਸੰਬੰਧ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ।
ਸਰ, ਪਤਾ ਲੱਗ ਸਕਿਆ ਕੀ ਕੰਮ ਕਰਦੀ ਸੀ ਇਹ?
ਇਹ ਬੈਂਕ ਬਾਜ਼ਾਰ ਦੇ ਵਿੱਚ ਅ, ਇੱਕ ਸ਼ੋਰੂਮ ਦੇ ਵਿੱਚ ਪ੍ਰਾਈਵੇਟ ਜੌਬ ਕਰਦੀ ਸੀਗੀ ਤੇ ਕੱਲ ਆਪਣੇ ਜੌਬ ਦੇ ਉੱਤੇ ਅਰਲੀ ਮਾਰਨਿੰਗ ਗਈ ਸੀਗੀ, ਉਸ ਤੋਂ ਬਾਅਦ ਘਰ ਵਾਪਸ ਨਹੀਂ ਪਰਤੀ ਤੇ ਅੱਜ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਇਹਨਾਂ ਦੀ ਇੱਥੇ ਮਿਲੀ ਹੈ ਮਰਡਰ ਜਿਹੜਾ ਇਹਨਾਂ ਦਾ ਹੋਇਆ ਹੈ।
ਕਿੱਥੋਂ ਰਹਿਣ ਵਾਲੀ, ਕੋਈ ਐਡਰੈਸ ਵਗੈਰਾ ਪਤਾ ਲੱਗਿਆ?
ਇਹ ਇਹ ਬੇਸਿਕਲੀ ਜਿਹੜਾ ਹੈਗਾ ਅਰਜੁਨ ਨਗਰ ਦੇ ਰਹਿਣ ਵਾਲੇ ਨੇ, ਉੱਥੇ ਆਪਣੇ ਹਸਬੰਡ ਜਿਹੜਾ ਸਾਹਿਲ ਯਾਦਵ, ਉਹਨਾਂ ਦੇ ਨਾਲ ਕਿਰਾਏ ਤੇ ਰਹਿੰਦੇ ਆ ਤੇ ਇਹਨਾਂ ਦਾ ਜਿਹੜਾ ਹੈਗਾ ਤਿੰਨ ਸਾਲ ਪਹਿਲਾਂ ਜਿਹੜੀ ਹੈ ਮੈਰਿਜ ਹੋਈ ਸੀ।
ਹੂੰ।
ਸਰ, ਏਜ ਵਗੈਰਾ ਕਿੰਨੀ ਕੁ ਸੀ?
ਇਹ ਅਰਾਊਂਡ ਇਨ ਵੀਹ, ਪੱਚੀ, ਛੱਬੀ ਦੀ ਏਜ ਜਿਹੜੀ ਹੈਗੀ ਹੈ ਇਹਦੀ ਤਕਰੀਬਨ ਹੈਗੀ।
ਹਾਲਾਤ ਕਿਸ ਤਰ੍ਹਾਂ ਦੇ ਨੇ ਡੈਡ ਬੋਡੀ ਦੇ?
ਆ ਦੇਖੋ ਜੀ, ਇਹਨਾਂ ਕੁੜੀ ਦਾ ਜਿਹੜਾ ਹੈਗਾ ਕਤਲ ਕੀਤਾ ਗਿਆ ਤੇ ਗਲਾ ਜਿਹੜਾ ਹੈਗਾ ਤੇਜ਼ ਹਥਿਆਰ ਦੇ ਨਾਲ ਗਲਾ ਕੱਟਿਆ ਗਿਆ।
ਹੂੰ ਹੂੰ।
ਸੋ ਉਸ ਸੰਬੰਧ ਦੇ ਵਿੱਚ ਅਸੀਂ ਰੈਲੇਵੈਂਟ ਸੈਕਸ਼ਨ ਜਿਹੜੇ ਹੈਗੇ ਨੇ ਮਰਡਰ ਦੇ, ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਅਗੇਂਸਟ ਅਨਨੋਨ ਪਰਸਨ।
ਹੂੰ। ਹੂੰ।
ਤੇ ਉਸ ਤੋਂ ਬਾਅਦ ਅਸੀਂ ਜਿਹੜੀ ਤਫਤੀਸ਼ ਕਰਕੇ ਜੋ ਵੀ ਅ, ਇਹ ਮੁਕੱਦਮਾ ਜਿਹੜਾ ਹੈਗਾ, ਅਕਿਊਜ਼ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਜਲਦੀ ਤੋਂ ਜਲਦੀ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਮੁੱਢਲੇ ਕੁਝ ਪਤਾ ਲੱਗਿਆ ਸਰ, ਇੱਥੇ ਲਿਆਂਦਾ ਗਿਆ ਕਤਲ ਕਰਕੇ ਜਾਂ ਇੱਥੇ ਕੀਤਾ ਗਿਆ ਇਸ ਤਰ੍ਹਾਂ?
ਤਾਂ ਦੇਖੋ, ਇਹ ਤਾਂ ਜਦੋਂ ਅ, ਅ, ਵੱਖ-ਵੱਖ ਟੀਮਾਂ 'ਚ ਲਗਾਈਆਂ ਹੋਈਆਂ ਨੇ, ਫੋਰੈਂਸਿਕ ਟੀਮ ਵੀ ਅਸੀਂ ਮੌਕੇ ਤੇ ਬੁਲਾ ਲਈ ਹੈ ਇਸ ਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਕਿ ਮਰਡਰ ਇੱਥੇ ਹੋਇਆ ਜਾਂ ਕਿਤੇ ਹੋਰ ਜਗ੍ਹਾ ਤੇ ਹੋਇਆ, ਇਸ ਬਾਰੇ ਜਿਹੜਾ ਹੈਗਾ ਇਸ ਸਟੇਜ ਤੇ ਕਹਿਣਾ ਜਿਹੜਾ ਹੈਗਾ ਵਾਜਬ ਨਹੀਂ ਹੋਵੇਗਾ।
ਹੂੰ। ਸਰ, ਘਰ ਵਾਲੇ ਨਾਲ ਕੋਈ